ਹੁਣ ਜੇ ਪਹਿਲਾਂ ਹੀ ਅਸੀਂ ਔਖਾ ਮੰਨ ਕੇ ਬੈਠੇ ਹਾਂ, ਤਾਂ ਜਿਹੜੀ ਚੀਜ਼ ਨੂੰ ਸਾਡਾ ਮਨ ਪਹਿਲਾਂ ਹੀ ਔਖਾ ਮੰਨ ਲੈਂਦਾ, ਫਿਰ ਉਹ ਤੋਂ ਡਰਦਾ ਹੈ, ਔਰ ਜਦੋਂ ਡਰਦਾ ਤਾਂ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਔਰ ਇਹੀ ਚੀਜ਼ ਬੰਦੇ ਨੂੰ ਕਦੀ ਅੱਗੇ ਵਧਣ ਨਹੀਂ ਦਿੰਦੀ। ਇਸ ਲਈ ਅਸੀਂ ਇੱਕ ਗੱਲ ਕਹਾਂਗੇ ਕਿ ਅੱਜ ਤੋਂ ਆਪਣੇ ਮਾਈਂਡ 'ਚ ਇੱਕ ਗੱਲ ਲਿਆਓ ਕਿ ਜਿਹੜਾ ਕੰਮ ਵੀ ਦੁਨੀਆ ਕਹਿੰਦੀ ਹੈ ਔਖਾ ਹੈ, ਤੁਸੀਂ ਇਹ ਨਾ ਕਹੋ ਔਖਾ ਹੈ, ਤੁਸੀਂ ਕਹੋ ਠੀਕ ਹੈ, ਮੁਸ਼ਕਿਲ ਹੈ, ਪਰ ਅਗਰ ਪ੍ਰੈਕਟਿਸ ਕੀਤੀ ਜਾਵੇ, ਕੋਸ਼ਿਸ਼ ਕੀਤੀ ਜਾਵੇ, ਇਹ ਕੰਮ ਹੋ ਸਕਦਾ ਹੈ। ਕਿਉਂਕਿ ਬਹੁਤ ਵਾਰ ਅਸੀਂ ਕਈ ਵਾਰ ਦੇਖਿਆ ਹੈ ਕਿ ਬਹੁਤ ਬੱਚੇ ਇਦਾਂ ਦੇ ਹੈ ਕਿ ਉਹਨਾਂ ਨੂੰ ਨਾ ਥੋੜਾ ਸਮਝਾਓ, ਕਹੋ, ਤਾਂ ਫਿਰ ਉਹ ਕਾਮਯਾਬ ਹੋ ਜਾਂਦੇ, ਨਹੀਂ ਤਾਂ ਪਹਿਲਾਂ ਸੋਚ ਕੇ ਬੈਠੇ ਹੁੰਦੇ ਕਿ ਮੈਨੂੰ ਕਾਮਯਾਬੀ ਮਿਲਣੀ ਨਹੀਂ ਹੈ। ਜਦੋਂ ਇੱਕ ਨੌਜਵਾਨ ਦਰਬਾਰ ਤੇ ਆਇਆ, ਕਹਿੰਦਾ ਜੀ ਮੈਂ ਤਿੰਨ ਵਾਰ ਆਈਲੈਟਸ ਦਾ ਟੈਸਟ ਦਿੱਤਾ, ਪਰ ਮੈਨੂੰ ਪੰਜ ਬੈਂਡ ਮਿਲਦੇ ਐ। ਫਿਰ ਦੱਸਿਆ ਕਿ ਤੇਰੇ ਅੰਦਰ ਉਹ ਸ਼ਕਤੀ ਹੈ ਭਾਈ, ਮਾਲਕ ਤੇ ਵਿਸ਼ਵਾਸ ਰੱਖ, ਮਿਹਨਤ ਕਰ, ਤੂੰ ਕਰ ਸਕਦਾ ਆ। ਔਰ ਪਹਿਲੀ ਗੱਲ, ਜਦੋਂ ਕਰਨਾ ਹੈ ਤਾਂ ਇਦਾਂ ਸੋਚ ਕੇ ਨਹੀਂ ਕਰਨਾ ਕਿ ਬੜਾ ਔਖਾ ਹੈ, ਇਹ ਸੋਚ ਕੇ ਕਰਕੇ ਕੰਮ ਆਸਾਨ ਹੈ, ਹੋ ਸਕਦਾ ਹੈ। ਜਿੱਥੇ ਬਾਕੀ ਬੱਚੇ ਕਰ ਸਕਦੇ, ਮੈਂ ਵੀ ਕਰ ਸਕਦਾ ਆ, ਔਰ ਮੇਰਾ ਮਾਲਿਕ ਮੇਰੇ ਨਾਲ, ਮੈਨੂੰ ਸ਼ਕਤੀ ਜ਼ਰੂਰ ਦੇਵੇਗਾ। ਜਦੋਂ ਇਦਾਂ ਦੀ ਸੋਚ ਲੈ ਕੇ ਵਿਸ਼ਵਾਸ ਨਾਲ ਗਿਆ, ਉਹਨੇ ਕਹਿ ਦਿੱਤਾ ਮੈਂ ਕਰ ਸਕਦਾ ਆ, ਮੈਂ ਕਰ ਸਕਦਾ ਆ, ਤਾਂ ਉਹਦੇ ਮਨ ਨੇ ਉਹਨੂੰ ਉਦਾਂ ਦਾ ਤਿਆਰ ਕਰ ਦਿੱਤਾ ਕਿ ਹੋ ਸਕਦਾ ਹੈ, ਕਰ ਸਕਦਾ ਹੈ। ਤਾਂ ਜਦੋਂ ਉਹਨਾਂ ਟੈਸਟ ਦਿੱਤਾ ਤਾਂ ਸੱਤ ਬੈਂਡ ਆ ਗਏ। ਕਿੱਥੇ ਉਹ ਸਾਢੇ ਛੇ ਚਾਹੁੰਦੇ, ਸੱਤ ਆ ਗਏ ਉਹਦੇ। ਸੋ ਦੱਸਣਾ ਕੀ ਚਾਹੁੰਦੇ ਆ ਕਿ ਜਦੋਂ ਤੁਸੀਂ ਆਪਣੇ ਮਾਈਂਡ ਨੂੰ ਪਹਿਲੇ ਹੀ ਸਮਝਾਉਂਦੇ ਹੋ ਨਾ ਔਖਾ, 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 ਤਾਂ ਤੁਹਾਡਾ ਮਾਈਂਡ ਪਹਿਲੇ ਡਰਿਆ ਹੁੰਦਾ ਹੈ। ਔਰ ਜਦੋਂ ਡਰਦਾ ਹੈ ਤਾਂ ਡਰ ਦੇ ਨਾਲ ਬੰਦਾ ਆਪਣੀਆਂ ਉਹ ਜਿਹੜੀਆਂ ਖੂਬੀਆਂ ਹੁੰਦੀਆਂ ਨਾ, ਅੰਦਰ ਗੁਣ ਹੁੰਦੇ ਆ, ਉਹਦਾ ਪੂਰਾ ਉਪਯੋਗ ਬੰਦਾ ਕਦੀ ਕਰ ਹੀ ਨਹੀਂ ਪਾਉਂਦਾ। ਤਾਂ ਜੇ ਬੰਦਾ ਮਾਈਂਡ ਨੂੰ ਸਮਝਾਵੇ, ਮਨ ਨੂੰ ਸਮਝਾਵੇ, ਸੌਖਾ ਹੈ, ਆਸਾਨ ਹੈ, ਹੋ ਸਕਦਾ ਹੈ, ਮੈਂ ਕਰ ਸਕਦਾ ਹਾਂ, ਤਾਂ ਜਦੋਂ ਬੰਦਾ ਇਹ ਸੋਚ ਲੈਂਦਾ ਹੈ ਤਾਂ ਫਿਰ ਉਹ ਉਸ ਕੰਮ ਨੂੰ ਕਰ ਵੀ ਦਿੰਦਾ ਹੈ। ਇਸ ਲਈ ਅਗਰ ਜੀਵਨ 'ਚ ਕਾਮਯਾਬ ਹੋਣਾ ਹੈ, ਸਫਲ ਹੋਣਾ ਹੈ, ਤਾਂ ਪਹਿਲੀ ਇੱਕ ਗੱਲ ਯਾਦ ਰੱਖੋ ਕਿ ਬਿਨਾਂ ਕੋਸ਼ਿਸ਼ ਕੀਤਿਆਂ ਕਦੀ ਕਿਸੇ ਗੱਲ ਤੋਂ ਹਾਰ ਨਾ ਮੰਨੋ। ਕਦੀ ਇਹ ਨਾ ਕਹੋ ਕਿ ਇਹ ਕੰਮ ਹੋ ਨਹੀਂ ਸਕਦਾ। ਔਰ ਫਿਰ ਕੋਸ਼ਿਸ਼ ਕਰੋ। ਤਾਂ ਫਿਰ ਇਦਾਂ ਵੀ ਨਹੀਂ ਕਿ ਕੋਸ਼ਿਸ਼ ਕੀਤੀ ਇੱਕ ਵਾਰ ਤਾਂ ਇੱਕ ਵਾਰ ਸਫਲਤਾ ਨਹੀਂ ਮਿਲੀ ਤਾਂ ਫਿਰ ਅਸੀਂ ਹਾਰ ਮੰਨ ਕੇ ਬਹਿ ਜਾਈਏ ਕਿ ਦੇਖਿਆ, ਮੈਂ ਮੰਨ ਲਿਆ ਸੀ ਇਹ ਕੰਮ ਔਖਾ ਹੈ, ਇਸ ਲਈ ਕਰਕੇ ਦੇਖ ਲਈ ਕੋਸ਼ਿਸ਼, ਮੇਰੀ ਹਾਰ ਹੋ ਗਈ, ਔਰ ਹੁਣ ਹਾਰ ਮੰਨ ਕੇ ਬਹਿ ਜਾਈਏ। ਨਹੀਂ, ਇੱਕ ਵਾਰ ਨਹੀਂ ਹੋਇਆ ਤਾਂ ਕੋਸ਼ਿਸ਼ ਕਰੋ ਕਿ ਮੈਂ ਦੂਜੀ ਵਾਰ ਪ੍ਰੈਕਟਿਸ ਕਰਨੀ ਹੈ, ਤੀਜੀ ਵਾਰ ਕੋਸ਼ਿਸ਼ ਕਰਨੀ ਹੈ। ਔਰ ਜਿਹਦਾ ਇੱਕ ਫੈਸਲਾ ਪੱਕਾ ਹੋਵੇ ਨਾ ਕਿ ਮੈਂ ਇਹ 'ਚ ਕਾਮਯਾਬੀ ਹਾਸਲ ਕਰਨੀ ਹੈ, ਤਾਂ ਜਿੱਦਾਂ ਹੀ ਕਈ ਵਾਰ ਦੱਸਿਆ ਕਿ ਐਡੀਸਨ ਜਦੋਂ ਬੱਲਬ ਦਾ ਅਵਿਸ਼ਕਾਰ ਕਰਨਾ ਸੀ, ਕਿੰਨੇ ਹਜ਼ਾਰ ਵਾਰ ਉਹ ਫੇਲ ਹੋਇਆ, ਪਰ ਉਹਨੇ ਕੀ ਕੀਤਾ? ਕੋਸ਼ਿਸ਼ ਛੱਡ ਦਿੱਤੀ ਉਹਨੇ? ਕੋਸ਼ਿਸ਼ ਕਰਨੀ ਬੰਦ ਨਹੀਂ ਕੀਤੀ। ਉਹ ਕਹਿੰਦਾ ਮੈਂ ਉਦੋਂ ਤੱਕ ਕੋਸ਼ਿਸ਼ ਕਰਦੇ ਰਹਿਣਾ ਜਦ ਤੱਕ ਮੈਨੂੰ ਸਫਲਤਾ ਨਹੀਂ ਮਿਲ ਜਾਂਦੀ। ਜਿੱਦਾਂ ਅਸੀਂ ਕਈ ਵਾਰ ਇੱਕ ਦੱਸੀਦਾ ਕਿ ਇੱਕ ਕਮਰੇ ਦਾ ਦਰਵਾਜ਼ਾ ਬੰਦ ਹੈ, ਇਹਨੂੰ ਲੌਕ ਲੱਗਾ ਹੋਇਆ ਹੈ, ਔਰ ਤੁਸੀਂ ਉੱਥੇ ਜਾਂਦੇ ਹੋ ਤਾਂ ਕੋਈ ਤੁਹਾਨੂੰ ਸੌ ਚਾਬੀਆਂ ਦੇ ਦਿੰਦਾ ਹੈ ਕਿ ਲੈ ਭਾਈ, ਆ ਸੌ ਚਾਬੀਆਂ ਚੋਂ ਇੱਕ ਚਾਬੀ ਇਹ ਦਰਵਾਜ਼ੇ ਦੀ ਹੈ ਔਰ ਮੈਨੂੰ ਨਹੀਂ ਪਤਾ ਕਿਹੜੀ ਚਾਬੀ ਹੈ, ਤੂੰ ਲਾ ਕੇ ਦੇਖ ਲੈ। ਤਾਂ ਫਿਰ ਤੁਸੀਂ ਕੀ ਕਰਦੇ ਹੋ? ਤੁਹਾਨੂੰ ਪਤਾ ਹੈ ਕਿ ਇੱਕ ਦਰਵਾਜ਼ੇ ਦੀ, ਇਹ ਦਰਵਾਜ਼ੇ ਦੇ ਤਾਲੇ ਦੀ ਚਾਬੀ ਇੱਕ ਹੈ, ਪਰ ਇਸ ਲਈ ਮੇਰੇ ਕੋਲ ਗੁੱਛਾ ਹੈ ਕਿੰਨੀਆਂ ਚਾਬੀਆਂ ਦਾ? ਸੌ ਚਾਬੀਆਂ ਦਾ। ਦਰਵਾਜ਼ਾ ਖੋਲ੍ਹਣਾ ਵੀ ਜ਼ਰੂਰੀ ਹੈ। ਤੁਸੀਂ ਪਹਿਲਾਂ ਇੱਕ ਚਾਬੀ ਲਾ ਕੇ ਕੋਸ਼ਿਸ਼ ਕਰਦੇ ਹੋ, ਚਾਬੀ ਨਹੀਂ ਲੱਗਦੀ, ਯਾਨੀ ਦਰਵਾਜ਼ਾ ਨਹੀਂ ਖੁੱਲਦਾ। ਫਿਰ ਤੁਸੀਂ ਦੂਜੀ ਲਾਉਂਦੇ ਹੋ, ਦਰਵਾਜ਼ਾ ਨਹੀਂ ਖੁੱਲਦਾ। ਫਿਰ ਤੁਸੀਂ ਤੀਜੀ ਲਾਉਂਦੇ ਹੋ, ਦਰਵਾਜ਼ਾ। ਤਾਂ ਹੁਣ ਤੀਜੀ ਵਾਰ ਲਾ ਕੇ ਤੁਸੀਂ ਸੋਚੋ, ਭਾਈ ਇਹ ਦਰਵਾਜ਼ਾ ਨਹੀਂ ਖੁੱਲਦਾ, ਮੈਂ ਤਿੰਨ ਵਾਰ ਕੋਸ਼ਿਸ਼ ਕਰ ਲਈ, ਛੱਡੋ, ਕੋਸ਼ਿਸ਼ ਹੀ ਨਹੀਂ ਕਰਨੀ। ਤਾਂ ਫਿਰ ਇਹਦਾ ਮਤਲਬ ਦਰਵਾਜ਼ਾ ਕਦੀ ਵੀ, ਕਹਿ ਦਿਓ, ਨਹੀਂ ਖੁੱਲੇਗਾ, ਕਿਉਂਕਿ ਹਾਰ ਮੰਨ ਲਈ ਤਿੰਨਾਂ ਵਾਰੀਆਂ 'ਚ ਹੀ ਹਾਰ। ਤਾਂ ਜਿਹਨੂੰ ਪਤਾ ਹੈ ਕਿ ਦਰਵਾਜ਼ਾ ਖੁੱਲਣਾ ਹੀ ਹੈ, ਫਿਰ ਉਹ ਕੀ ਕਰੇਗਾ? ਉਹ ਜਦ ਤੱਕ ਸੌ ਚਾਬੀ ਲਾ ਕੇ ਦਰਵਾਜ਼ਾ ਖੋਲ ਨਹੀਂ ਲਏਗਾ, ਉਦੋਂ ਤੱਕ ਉਹ ਹਾਰ ਨਹੀਂ ਮੰਨੇਗਾ। ਉਹ ਕੋਸ਼ਿਸ਼ ਕਰਦਾ ਜਾਏਗਾ, ਕਰਦਾ ਜਾਏਗਾ, ਕਰਦਾ ਜਾਏਗਾ ਕਿ ਅਗਰ ਤੀਜੀ ਤੇ ਨਹੀਂ ਖੁੱਲਾ, ਚੌਥੀ ਤੇ, ਚੌਥੀ ਤੇ ਨਹੀਂ ਖੁੱਲਾ, ਦਸਵੀਂ ਤੇ, ਦਸਵੀਂ ਤੇ ਨਹੀਂ ਖੁੱਲਾ, ਵੀਹਵੀਂ ਤੇ, ਕਿ ਜਦ ਤੱਕ ਇਹ ਨਹੀਂ ਖੁੱਲੇਗਾ। ਹੁਣ ਜਰਾ ਗੌਰ ਕਰਨਾ, ਜੇ ਕੋਈ ਪੁੱਛੇ, ਉਹਨੂੰ ਪੁੱਛੇ, ਉਹ ਭਾਈ ਤੂੰ ਪੰਜਾਹ ਵਾਰ ਕੋਸ਼ਿਸ਼ ਕਰ ਲਈ, ਪੰਜਾਹ ਚਾਬੀਆਂ ਲਾ ਲਈਆਂ, ਹੁਣ ਤਾਂ ਬਸ ਕਰ। ਉਹ ਕਹੇਗਾ, ਬਸ ਕਿਉਂ ਕਰਾਂ? ਚਾਬੀਆਂ ਮੇਰੇ ਹੱਥ 'ਚ ਹੈ, ਦਰਵਾਜ਼ਾ ਮੇਰੇ ਸਾਹਮਣੇ ਹੈ, ਹਾਲੇ ਪੰਜਾਹ ਹੀ ਲੱਗੀਆਂ, ਪੰਜਾਹ ਹੋਰ ਹੈ, ਇਹ ਪੰਜਾਹ ਵੀ ਲਾਉਂਗਾ ਔਰ ਮੈਨੂੰ ਯਕੀਨ ਹੈ ਕਿ ਇੱਕ ਚਾਬੀ ਨਾਲ ਦਰਵਾਜ਼ਾ ਜ਼ਰੂਰ ਖੁੱਲੇਗਾ। ਇਹਨੂੰ ਕਹਿੰਦੇ ਆ ਸਾਹਸ, ਇਹਨੂੰ ਕਹਿੰਦੇ ਆ ਵਿਸ਼ਵਾਸ। ਕਿਉਂਕਿ ਅਸੀਂ ਕਈ ਵਾਰ ਦੱਸੀਦਾ ਕਿ ਐਡੀਸਨ ਜਿਹਨੇ ਕਈ ਹਜ਼ਾਰ ਵਾਰ ਕੋਸ਼ਿਸ਼ ਕੀਤੀ ਤਾਂ ਫਿਰ ਸਫਲਤਾ ਮਿਲੀ, ਉਹਨੂੰ ਕਿਹੜੀ ਚੀਜ਼ ਨੇ ਇਨਸਪਾਇਰ ਕੀਤਾ ਸੀ? ਇਨਸਪਾਇਰ ਮਤਲਬ ਉਹਦੇ ਅੰਦਰ ਇਹ ਭਾਵਨਾ ਕਿੱਥੋਂ ਆਈ ਸੀ ਕਿ ਜਦ ਤੱਕ ਮੈਂ ਕਾਮਯਾਬ ਨਹੀਂ ਹੁੰਦਾ, ਮੈਂ ਕੋਸ਼ਿਸ਼ ਕਰਨੀ ਬੰਦ ਨਹੀਂ ਕਰਨੀ। ਤਾਂ ਉਹਨੇ ਆਪਣੀ ਘਟਨਾ ਦੱਸੀ, ਜਦੋਂ ਇੱਕ ਰਿਪੋਰਟਰ ਨੇ ਪੁੱਛਿਆ ਨਾ ਐਡੀਸਨ ਨੂੰ ਕਿ ਮਹਾਰਾਜ, ਤੁਸੀਂ ਦਸ ਹਜ਼ਾਰ ਵਾਰ ਜਾਂ ਕਿੰਨੀ ਹਜ਼ਾਰ ਵਾਰ ਫੇਲ ਹੋਏ, ਪਰ ਫਿਰ ਵੀ ਤੁਸੀਂ ਹਾਰ ਨਹੀਂ ਮੰਨੀ, ਆਖਰ ਤੁਹਾਡੀ ਇਹ ਹਿੰਮਤ ਪਿੱਛੇ ਰਾਜ ਕੀ ਹੈ ਕਿ ਤੁਸੀਂ ਕੋਸ਼ਿਸ਼ ਕਰਦੇ ਗਏ, ਕਰਦੇ ਗਏ, ਕੋਸ਼ਿਸ਼ ਕਰਨ ਪਿੱਛੇ ਰਾਜ ਕੀ ਹੈ? ਤਾਂ ਐਡੀਸਨ ਨੇ ਕਿਹਾ, ਹੁਣ ਆਪਣਾ ਰਾਜ ਦੱਸਿਆ ਇੱਕ, ਕਿ ਉਹਨੇ ਕੀ ਕਿਹਾ ਕਿ ਇੱਕ ਦਿਨ ਮੈਂ ਸਵੇਰੇ ਸਵੇਰੇ ਸੈਰ ਕਰ ਰਿਹਾ ਸੀ ਰਸਤੇ ਤੇ, ਜਿੱਦਾਂ ਬੰਦਾ ਸਵੇਰੇ ਸਵੇਰੇ ਰੋਡ ਤੇ ਨਿਕਲ ਜਾਂਦਾ ਸੈਰ ਕਰਦਾ, ਕਿ ਉਹ ਸੈਰ ਕਰ ਰਿਹਾ ਸੀ ਤਾਂ ਮੈਂ ਉੱਥੇ ਕੀ ਦੇਖਿਆ ਕਿ ਇੱਕ ਮਜ਼ਦੂਰ ਹੈ ਜਿਹੜਾ ਇੱਕ ਹਥੌੜੀ ਨਾਲ ਪੱਥਰ ਤੋੜ ਰਿਹਾ ਹੈ, ਤੇ ਇੱਕ ਬਹੁਤ ਬੜਾ ਪੱਥਰ ਹੈ ਔਰ ਛੋਟੀ ਜਿਹੀ ਉਹਦੀ ਹਥੌੜੀ ਹੈ, ਔਰ ਉਹ ਛੋਟੀ ਜਿਹੀ ਹਥੌੜੀ ਨਾਲ ਪੱਥਰ ਤੇ ਸੱਟ ਮਾਰ ਰਿਹਾ ਹੈ, ਚੋਟ ਕਰ ਰਿਹਾ ਹੈ। ਤਾਂ ਕਹਿੰਦੇ ਮੈਂ ਉੱਥੇ ਰਾਉਂਡ ਚੱਕਰ ਲਗਾ ਰਿਹਾ ਸੀ, ਰੋਡ ਦੇ ਉੱਪਰ ਚੱਕਰ ਲਗਾ ਰਿਹਾ, ਜਿੱਦਾਂ ਪਾਰਕ ਦੇ ਆਲੇ ਦੁਆਲੇ ਚੱਕਰ ਹੁੰਦਾ ਨਾ ਗੋਲ ਬੰਦਾ ਲਾਉਂਦਾ। ਕਹਿੰਦਾ ਮੈਂ ਦੇਖਿਆ ਉਹ ਸੱਟ ਮਾਰ ਰਿਹਾ ਹੈ, ਮੈਂ ਪਹਿਲਾ ਰਾਉਂਡ ਮਾਰਿਆ, ਹਾਲੇ ਵੀ ਉਸੇ ਪੱਥਰ ਨੂੰ ਮਾਰ ਰਿਹਾ ਹੈ। ਫਿਰ ਮੈਂ ਜਦ ਤੱਕ ਦੂਜਾ ਰਾਉਂਡ ਕੱਢ ਕੇ ਆਇਆ, ਉਹ ਹਾਲੇ ਉਸੇ ਪੱਥਰ ਨੂੰ, ਟੁੱਟਾ ਨਹੀਂ ਸੀ ਪੱਥਰ, ਉੱਤੇ ਹੀ ਸੱਟ ਮਾਰ ਰਿਹਾ ਹੈ। ਮੈਂ ਤੀਜਾ ਰਾਉਂਡ ਲਾ ਕੇ ਜਦੋਂ ਆਇਆ, ਮੇਰਾ ਧਿਆਨ ਫਿਰ ਉੱਧਰ ਗਿਆ, ਉਹ ਹਾਲੇ ਵੀ ਕੀ ਕਰ ਰਿਹਾ ਹੈ? ਉਸੇ ਹੀ ਬੜੇ ਪੱਥਰ ਤੇ ਸੱਟ ਮਾਰ ਰਿਹਾ ਹੈ। ਕਹਿੰਦੇ ਮੈਂ ਤੀਜੀ ਵਾਰ ਉਹਨੂੰ ਪੁੱਛਿਆ, ਉਹ ਥੋੜਾ ਸਿਆਣਾ ਵੀ ਸੀ, ਓਲਡ ਏਜ ਸੀ, ਔਰ ਉਹਨੂੰ ਪੁੱਛਿਆ ਕਿ ਭਾਈ ਇਹ ਮੈਂ ਦੇਖ ਰਿਹਾ ਕਿ ਤੀਜਾ ਚੱਕਰ ਹੋ ਗਿਆ ਮੇਰਾ, ਪਰ ਤੁਸੀਂ ਇੱਕੋ ਹੀ ਪੱਥਰ ਨੂੰ ਲੈ ਕੇ ਸੱਟ ਮਾਰ ਰਹੇ ਹੋ, ਆਖਰ ਕਿੰਨੀਆਂ ਕੁ ਸੱਟਾਂ ਮਾਰਨੀਆਂ ਹੈ? ਤਾਂ ਉਸਨੇ ਉਹਨਾਂ ਪਤਾ ਕੀ ਕਿਹਾ ਕਿ ਜਦੋਂ ਤੱਕ ਇਹ ਟੁੱਟ ਨਹੀਂ ਜਾਂਦਾ, ਮੈਂ ਸੱਟ ਮਾਰਨੋਂ ਹਟਣਾ ਨਹੀਂ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਜਦੋਂ ਤੱਕ ਟੁੱਟ ਨਹੀਂ ਜਾਂਦਾ, ਮੈਂ ਸੱਟ ਮਾਰਨੋਂ ਹਟਣਾ ਨਹੀਂ ਹੈ। ਤਾਂ ਕਹਿੰਦੇ ਮੈਂ ਉਹਨੂੰ ਕਿਹਾ ਕਿ ਪੱਥਰ ਬਹੁਤ ਬੜਾ, ਹਥੌੜੀ ਬਹੁਤ ਛੋਟੀ ਹੈ। ਤਾਂ ਉਸ ਵੇਲੇ ਜਦੋਂ ਮੈਂ ਕਿਹਾ ਪੱਥਰ ਬਹੁਤ ਬੜਾ, ਹਥੌੜੀ ਬਹੁਤ ਛੋਟੀ ਹੈ, ਕੀ ਇਹ ਪੱਥਰ ਨੂੰ ਤੋੜੇਗੀ? ਤਾਂ ਉਸ ਵੇਲੇ ਬਜ਼ੁਰਗ ਨੇ ਮੁਸਕਰਾ ਕੇ ਕਿਹਾ ਮੈਨੂੰ, ਕਹਿੰਦੇ ਪੱਥਰ ਬੜਾ ਹੈ, ਹਥੌੜੀ ਛੋਟੀ ਹੈ, ਪਰ ਯਾਦ ਰੱਖ ਮੇਰੇ ਹੱਥ 'ਚ ਹਥੌੜੀ ਬੇਸ਼ੱਕ ਛੋਟੀ ਹੈ, ਪਰ ਇੱਥੇ ਹਿੰਮਤ ਬਹੁਤ ਬੜੀ ਹੈ, ਇੱਥੇ ਹਿੰਮਤ ਬਹੁਤ ਬੜੀ। ਆਪਣੇ ਦਿਮਾਗ ਵੱਲ ਕਿਹਾ ਉਹਨੇ ਕਿ ਚਾਹੇ ਪੱਥਰ ਜਿੰਨਾ ਮਰਜ਼ੀ ਬੜਾ ਹੋਵੇ, ਹਥੌੜੀ ਜਿੰਨੀ ਮਰਜ਼ੀ ਛੋਟੀ ਹੋਵੇ, ਸੱਟ ਮਾਰਦੇ ਜਾਓ, ਮਾਰਦੇ ਜਾਓ, ਮਾਰਦੇ ਜਾਓ, ਮਾਰਦੇ ਜਾਓ, ਤੇ ਇੱਕ ਦਿਨ ਪੱਥਰ ਬੜੇ ਤੋਂ ਬੜਾ ਵੀ। ਤੁਸੀਂ ਕਈ ਵਾਰ ਦੇਖਦੇ ਹੋ ਨਾ, ਇੱਕ ਪਾਣੀ ਦੀ ਬੂੰਦ ਟਿੱਪ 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 ਕਰਕੇ ਡਿੱਗਦੀ ਹੈ, ਡਿੱਗਦੀ ਹੈ, ਡਿੱਗਦੀ ਹੈ, ਤਾਂ ਥੱਲੇ ਪਾਣੀ 'ਚ ਵੀ ਕੀ ਹੋ ਜਾਂਦਾ ਹੈ? ਛੇਦ ਹੋ ਜਾਂਦਾ ਕਿ ਨਹੀਂ? ਕਈ ਵਾਰ ਖੂਹਾਂ ਤੇ ਤੁਸੀਂ ਦੇਖਦੇ ਹੋ ਰੱਸੀ ਕਿੰਨੀ ਨਾਜ਼ੁਕ ਹੁੰਦੀ ਹੈ, ਤਾਂ ਰੱਸੀ ਜਿਸ ਵੇਲੇ ਖਿੱਚਦੇ ਆ, ਡੋਲ ਭਰਦੇ ਆ, ਥੱਲੇ ਜਾਂਦੀ ਤਾਂ ਪੱਥਰ ਤੇ ਵੀ ਨਿਸ਼ਾਨ, ਕਿਉਂਕਿ ਰੱਸੀ ਬੇਸ਼ੱਕ ਨਾਜ਼ੁਕ ਹੈ, ਪੱਥਰ ਬੇਸ਼ੱਕ ਸਖਤ ਹੈ, ਪਰ ਕੋਈ ਕੰਮ ਲਗਾਤਾਰ ਕੀਤਾ ਜਾਵੇ, ਲਗਾਤਾਰ ਕੀਤਾ ਜਾਵੇ, ਤਾਂ ਉਹਦਾ ਅਸਰ ਹੋ ਕੇ ਰਹਿੰਦਾ ਹੈ। ਫਿਰ ਐਡੀਸਨ ਕਹਿੰਦਾ ਮੈਂ ਪੰਜ ਚੱਕਰ ਲਗਾਉਂਦਾ ਹੁੰਦਾ ਸੀ ਪਾਰਕ ਦੇ, ਮੈਂ ਚੌਥਾ ਚੱਕਰ ਲਗਾਇਆ, ਉਹ ਫਿਰ ਲੱਗਾ ਹੋਇਆ ਹੈ, ਮੇਰੇ ਵੱਲ ਦੇਖ ਕੇ ਮੁਸਕਰਾਇਆ। ਫਿਰ ਜਦੋਂ ਪੰਜਵਾਂ ਚੱਕਰ ਲਗਾ ਕੇ ਮੈਂ ਉਹਦੇ ਕੋਲ ਪਹੁੰਚਿਆ ਤਾਂ ਉਹਨਾਂ ਹਥੌੜੀ ਚੱਕ ਕੇ ਕਿਹਾ, ਦੇਖੋ ਟੁੱਟ ਗਿਆ, ਦੇਖੋ ਪੱਥਰ ਟੁੱਟ ਗਿਆ। ਕਹਿੰਦਾ ਮੈਂ ਬਹੁਤ ਖੁਸ਼ ਹੋਇਆ। ਮੈਂ ਮੈਂ ਇੱਕੋ ਹੀ ਗੱਲ ਕਹੀ ਕਿ ਵਾਕਿਆ ਹੀ ਪੱਥਰ ਚਾਹੇ ਬੜਾ ਸੀ, ਹਥੌੜੀ ਚਾਹੇ ਛੋਟੀ ਸੀ, ਪਰ ਤੁਹਾਡਾ ਸਾਹਸ, ਹਿੰਮਤ ਬਹੁਤ ਬੜੀ ਸੀ। ਕਿਉਂਕਿ ਹਿੰਮਤ ਦਾ ਮਤਲਬ ਕੀ ਹੁੰਦਾ ਹੈ ਕਿ ਮੈਂ ਉਦੋਂ ਤੱਕ ਸੱਟ ਮਾਰਨੀ ਜਦ ਤੱਕ ਮੈਨੂੰ ਕਾਮਯਾਬੀ। ਹੁਣ ਜਰਾ ਤੁਸੀਂ ਚੈੱਕ ਕਰੋ, ਹੁਣ ਤੁਸੀਂ ਚੈੱਕ ਕਰੋ, ਮੰਜ਼ਿਲ ਬੇਸ਼ੱਕ ਵੱਡੀ ਹੈ, ਪੱਥਰ ਬੇਸ਼ੱਕ ਕਹਿ ਦਿਓ ਬੜਾ ਹੈ, ਕਿਉਂਕਿ ਬੰਦਾ ਕਹਿੰਦਾ ਮੈਂ ਡਾਕਟਰ ਬਣਨਾ ਹੈ, ਜਾਂ ਮੈਂ ਰੱਬ ਨੂੰ ਪਾਣਾ ਹੈ, ਜਾਂ ਮੈਂ ਇਸ ਕਾਮਯਾਬੀ ਦੀ ਸਫਲਤਾ ਤੇ ਪਹੁੰਚਣਾ ਹੈ, ਜਾਂ ਮੈਂ ਜੀਵਨ 'ਚ ਕੁਝ ਹਾਸਲ ਕਰਨਾ। ਠੀਕ ਹੈ, ਮੰਜ਼ਿਲ ਬਹੁਤ ਬੜੀ ਹੈ। ਔਰ ਬੰਦਾ ਕਹਿੰਦਾ ਹੈ ਕਿ ਲੈ ਵੀ ਮੰਜ਼ਿਲ ਬਹੁਤ ਵੱਡੀ, ਕਿੱਦਾਂ ਪਹੁੰਚੂਗਾ? ਤੇ ਇੱਥੇ ਇਹ ਨਹੀਂ ਹੋਣਾ ਚਾਹੀਦਾ, ਮੰਜ਼ਿਲ ਬੇਸ਼ੱਕ ਬੜੀ ਹੈ, ਪਰ ਤੁਹਾਡਾ ਜਿਹੜਾ ਹੌਸਲਾ ਹੈ, ਤੁਹਾਡੀ ਹਿੰਮਤ ਹੈ, ਤੁਹਾਡੀ ਸੋਚ ਹੈ, ਇਹ ਉਸ ਮੰਜ਼ਿਲ ਤੋਂ ਵੀ ਬੜੀ ਹੋਣੀ ਚਾਹੀਦੀ ਹੈ ਕਿ ਜਦ ਤੱਕ ਮੈਂ ਪਾ ਨਹੀਂ ਲੈਂਦਾ, ਜਦ ਤੱਕ ਮੈਂ ਪਹੁੰਚ ਨਹੀਂ ਜਾਂਦਾ, ਮੈਂ ਹਾਰ।
ਕਹਿ ਦਿਓ। ਜੇ ਜੀਵਨ 'ਚ ਕੋਈ ਦੁੱਖ ਵੀ ਹੈ ਨਾ, ਕੋਈ ਪਰੇਸ਼ਾਨੀ ਵੀ ਹੈ, ਤਾਂ ਜਿਸ ਤਰ੍ਹਾਂ ਇੱਥੇ ਗੱਲ ਕਹਿਣਾ ਚਾਹਾਂਗੇ ਤੁਹਾਨੂੰ ਕਿ ਕਹਿੰਦੇ ਹੈ ਕਿ एक ईश्वर पर विश्वास हर मुश्किल को हल कर सकता है। ये बात सच थी, सच है और हमेशा सच रहेगी, कोई माने या ना माने। ਇਹ ਬਹੁਤ ਬੜੀ ਗੱਲ ਹੈ। ਇਹ ਮੌਲਾਨਾ ਰੂਮੀ ਦੇ ਬਚਨ ਹੈ। ਉਹਨਾਂ ਨੇ ਕਿਹਾ ਸੀ ਇੱਕ ਖੁਦਾ ਤੇ, ਇੱਕ ਪਰਮਾਤਮਾ ਤੇ ਵਿਸ਼ਵਾਸ। ਹੁਣ ਖੁਦਾ ਕਹਿ ਲਓ, ਈਸ਼ਵਰ ਕਹਿ ਲਓ, ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਗੱਲ ਤਾਂ ਇੱਕੋ ਹੀ ਹੈ। ਉਹ ਕਹਿੰਦੇ ਇੱਕ ਆਪਣੇ ਰੱਬ ਤੇ ਵਿਸ਼ਵਾਸ ਹਰ ਮੁਸ਼ਕਿਲ ਨੂੰ ਹੱਲ, ਕਹਿ ਦਿਓ, ਕਰ ਸਕਦਾ ਹੈ। ਇਹ ਗੱਲ ਸੱਚ ਸੀ, ਸੱਚ ਹੈ ਔਰ ਸੱਚ ਰਹਿਣੀ ਹੈ, ਕੋਈ ਮੰਨੇ ਚਾਹੇ ਨਾ ਮੰਨੇ। ਹੁਣ ਇੱਥੋਂ ਕੀ ਪਤਾ ਲੱਗਦਾ ਹੈ? ਉਹ ਕਹਿੰਦੇ ਅਗਰ ਅਸੀਂ ਆਪਣੇ ਇੱਕ ਰੱਬ ਤੇ ਵਿਸ਼ਵਾਸ ਰੱਖਦੇ ਹਾਂ ਨਾ, ਔਰ ਫਿਰ ਕਵਾਂਗੇ ਜਦੋਂ ਰੱਬ ਦੀ ਗੱਲ ਆਉਂਦੀ ਹੈ ਨਾ, ਤਾਂ ਰੱਬ ਕਿੱਥੇ ਹੈ? ਰੱਬ ਕੋਈ ਆਸਮਾਨ ਤੇ ਨਹੀਂ ਬੈਠਾ ਉੱਥੇ। ਕਿੱਥੇ ਹੈ ਰੱਬ? ਰੱਬ ਸਾਡੇ ਸਭ ਦੇ ਇੱਥੇ ਵਿਸ਼ਵਾਸ ਕਰਨਾ ਹੈ। ਇੱਕ ਵਾਰ ਇੱਕ ਆਦਮੀ ਨੇ ਆ ਕੇ ਸਾਨੂੰ ਪੁੱਛਿਆ, ਕਹਿੰਦਾ ਮਾਲਕੋ ਤੁਸੀਂ ਗ੍ਰਹਿਾਂ ਤੇ ਵਿਸ਼ਵਾਸ ਕਰਦੇ ਹੋ, ਰਾਸ਼ੀਆਂ ਤੇ ਵਿਸ਼ਵਾਸ ਕਰਦੇ ਹੋ? ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਕੋਈ ਨਗਾਂ ਤੇ ਵਿਸ਼ਵਾਸ ਕਰਦਾ, ਕੋਈ ਗ੍ਰਹਿਾਂ ਤੇ ਵਿਸ਼ਵਾਸ ਕਰਦਾ। ਜਿਹੜਾ ਗ੍ਰਹਿਾਂ ਤੇ ਵਿਸ਼ਵਾਸ ਕਰੇਗਾ ਉਹ ਨਗ ਪਾਉਂਦਾ ਫਿਰਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਆਹ ਨਗ ਪਾ ਲਓ ਮੇਰੇ ਵਾਸਤੇ ਚੰਗਾ, ਆਹ ਨਗ ਪਾ ਲਓ ਕਿਉਂਕਿ ਇਹ ਗ੍ਰਹਿ ਨਾਲ ਜੁੜਿਆ ਹੈ। ਹੁਣ ਕਿਸੇ ਨੇ ਪੁੱਛਿਆ, ਮਾਲਕੋ ਤੁਸੀਂ ਗ੍ਰਹਿ ਤੇ ਵਿਸ਼ਵਾਸ ਕਰਦੇ ਹੋ, ਗ੍ਰਹਿਾਂ ਤੇ? ਤੇ ਅਸੀਂ ਇੱਕੋ ਹੀ ਗੱਲ ਕਹੀ ਉਹਨੂੰ, ਔਰ ਕਹਾਂਗੇ ਤੁਸੀਂ ਵੀ ਆਪਣੇ ਲੜ ਬੰਨ੍ਹ ਲਓ। ਇਹ ਅਸੀਂ ਇੱਕੋ ਹੀ ਗੱਲ ਕਹੀ ਕਿ ਅਸੀਂ ਗ੍ਰਹਿਾਂ ਤੇ ਵਿਸ਼ਵਾਸ ਨਹੀਂ ਕਰਦੇ, ਪਰ ਹਾਂ ਜਿਸ ਨੇ ਸਾਰੇ ਗ੍ਰਹਿ ਬਣਾਏ ਆ ਉਸ ਪਰਮਾਤਮਾ ਤੇ ਵਿਸ਼ਵਾਸ ਜ਼ਰੂਰ ਕਰਦੇ ਆ। ਉਹ ਗ੍ਰਹਿਾਂ ਤੇ ਵਿਸ਼ਵਾਸ ਕੀ ਕਰਨਾ? ਵਿਸ਼ਵਾਸ ਕਰੋ ਤਾਂ ਉਹ ਸ਼ਕਤੀ ਤੇ ਜਿਹੜਾ ਹਰ ਚੀਜ਼ ਨੂੰ ਪੈਦਾ ਕਰਨ ਵਾਲਾ ਹੈ। ਜੇ ਗ੍ਰਹਿਾਂ ਤੇ ਵਿਸ਼ਵਾਸ ਹੋਏਗਾ ਤਾਂ ਫਿਰ ਮਨ 'ਚ ਡਰ ਹੋਏਗਾ, ਆਹ ਗ੍ਰਹਿ ਚੰਗਾ, ਆਹ ਗ੍ਰਹਿ ਮਾੜਾ, ਕਿਉਂਕਿ ਅਸੀਂ ਗ੍ਰਹਿਾਂ ਨੂੰ ਮੰਨਦੇ ਹਾਂ। ਹੁਣ ਜ਼ਰਾ ਗੌਰ ਕਰਨਾ, ਜੇ ਗ੍ਰਹਿਾਂ ਨੂੰ ਮੰਨਾਂਗੇ ਤਾਂ ਫਿਰ ਮਨ 'ਚ ਡਰ ਹੋਏਗਾ, ਆਹ ਗ੍ਰਹਿ ਮਾੜਾ, ਆਹ ਚੰਗਾ। ਪਰ ਜੇ ਗ੍ਰਹਿਾਂ ਨੂੰ ਬਣਾਉਣ ਵਾਲੇ ਆਪਣੇ ਪ੍ਰਮਾਤਮਾ ਤੇ ਮਾਲਿਕ ਤੇ ਵਿਸ਼ਵਾਸ ਕਰਾਂਗੇ ਤਾਂ ਫਿਰ ਕੀ ਹੋਏਗਾ? ਫਿਰ ਇਹ ਵੀ ਵਿਸ਼ਵਾਸ ਨਾਲ ਹੋਏਗਾ ਕਿ ਮੈਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੈ ਔਰ ਮੇਰਾ ਮਾਲਿਕ ਮੇਰੇ ਅੰਦਰ ਹੈ, ਤਾਂ ਜੇ ਗ੍ਰਹਿਾਂ ਨੂੰ ਬਣਾਉਣ ਵਾਲਾ ਮੇਰੇ ਅੰਦਰ ਹੈ ਤਾਂ ਕੋਈ ਚੀਜ਼ ਮੇਰਾ ਬੁਰਾ ਕਦੀ ਕਰ ਹੀ ਨਹੀਂ ਸਕਦੀ। ਜਰਾ ਸੋਚ ਕੇ ਦੇਖੋ, ਗੱਲ ਸਮਝ ਆ ਰਹੀ ਕਿ ਨਹੀਂ? ਹੁਣ ਅਗਰ ਰੱਬ ਨੇ ਹਰ ਚੀਜ਼ ਬਣਾਈ ਹੈ ਔਰ ਰੱਬ ਤੁਹਾਡੇ ਅੰਦਰ ਬੈਠਾ ਹੈ, ਤਾਂ ਉਹਦੀ ਬਣਾਈ ਕੋਈ ਚੀਜ਼ ਤੁਹਾਡਾ ਬੁਰਾ ਕਦੀ ਕਰ ਹੀ ਨਹੀਂ ਸਕਦੀ। ਕਿਉਂ? ਕਿਉਂਕਿ ਉਹਨੂੰ ਬਣਾਉਣ ਵਾਲਾ ਤੁਹਾਡੇ ਅੰਦਰ ਬੈਠਾ ਹੈ। ਜਾਂ ਇਦਾਂ ਸਮਝ ਲਓ ਕਿ ਜਿਹੜੀ ਚੀਜ਼ ਤੁਸੀਂ ਬਣਾਉਂਦੇ ਹੋ ਨਾ, ਤੁਹਾਡੇ ਕੋਲ ਉਹ ਚੀਜ਼ ਦਾ ਕੰਟਰੋਲ ਵੀ ਹੁੰਦਾ ਹੈ, ਤੁਹਾਨੂੰ ਪਤਾ ਵੀ ਹੁੰਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਇੱਕ ਪੱਖਾ ਤੁਸੀਂ ਘਰ ਚਲਾਉਂਦੇ ਹੋ, ਉਹਦਾ ਕੰਟਰੋਲ ਹੁੰਦਾ ਕਿ ਨਹੀਂ ਤੁਹਾਡੇ ਕੋਲ? ਜਦੋਂ ਚਾਹੋ ਬੰਦ ਕਰੋ, ਜਦੋਂ ਚਾਹੋ ਕਹਿ ਦਿਓ ਔਨ ਕਰ ਲਓ, ਚਲਾ ਲਓ, ਜਦੋਂ ਚਾਹੇ ਸਪੀਡ ਹਾਈ ਕਰ ਦਿਓ, ਜਦੋਂ ਚਾਹੇ ਸਪੀਡ ਹੁਣ ਇਹ ਥੋੜੀ ਕਿ ਪੱਖਾ ਆਪਣੀ ਮਰਜ਼ੀ ਨਾਲ ਹੀ ਘੁੰਮੀ ਜਾਂਦਾ ਹੈ। ਬੰਦਾ ਕਹੇ ਠੰਡ ਬੜੀ ਲੱਗਦੀ, ਪੱਖਾ ਬੰਦ ਹੀ ਨਹੀਂ ਹੁੰਦਾ। ਉਹ ਤੁਹਾਡੇ ਕੰਟਰੋਲ 'ਚ ਹੈ, ਕਿਉਂਕਿ ਲਾਈ ਵੀ ਜਿਹੜੀ ਚੀਜ਼ ਤੁਸੀਂ ਆਪਣੇ ਘਰ 'ਚ ਲਾਉਂਦੇ ਹੋ। ਤਾਂ ਹੁਣ ਜ਼ਰਾ ਸੱਚ ਦੱਸਿਓ, ਤੁਸੀਂ ਕੋਈ ਇਦਾਂ ਦੀ ਚੀਜ਼ ਕਦੀ ਆਪਣੇ ਘਰ 'ਚ ਵੜਨ ਨਹੀਂ ਦਿੰਦੇ ਜਿੱਥੇ ਤੁਹਾਡਾ ਕੋਈ ਕੰਟਰੋਲ ਹੀ ਨਾ ਹੋਵੇ? ਬੋਲੋ, ਸਮਝਦੇ ਹੋ ਨਹੀਂ? ਕੁੱਤਾ ਵੀ ਤੁਸੀਂ ਘਰ 'ਚ ਉਹ ਲਿਆ ਕੇ ਰੱਖੋਗੇ ਜਿਹੜਾ ਤੁਹਾਡਾ ਆਗਿਆਕਾਰੀ ਹੋਏਗਾ, ਜਿਹੜਾ ਤੁਹਾਡੇ ਕਹਿਣ ਤੇ ਆਵੇ, ਤੁਹਾਡੇ ਕਹਿਣ ਤੇ ਜਾਵੇ। ਤਾਂ ਜਿਹੜਾ ਤੁਹਾਡੀ ਲੱਤ ਫੜਨ ਨੂੰ ਤਿਆਰ ਹੋਵੇ, ਇਦਾਂ ਦਾ ਕੁੱਤਾ ਤੁਸੀਂ ਘਰ 'ਚ ਰੱਖ ਲਓਗੇ? ਜਰਾ ਜਵਾਬ ਦਿਓ ਜ਼ਰਾ ਸਾਰੇ, ਠੀਕ? ਕਿਉਂਕਿ ਤੁਸੀਂ ਰੱਖਿਆ ਘਰ 'ਚ ਕੁੱਤਾ, ਉਹ ਤੁਹਾਡੇ ਨਿਆਣਿਆਂ ਦੀ ਵੀ ਲੱਤ ਫੜੀ ਜਾਂਦਾ, ਤੁਹਾਡੀ ਲੱਤ ਵੀ ਫੜੀ ਜਾਂਦਾ ਹੈ, ਤਾਂ ਤੁਸੀਂ ਰੱਖ ਲਓਗੇ ਉਹਨੂੰ? ਹੁਣ ਕਿਉਂ? ਕਿਉਂਕਿ ਪਤਾ ਜਿਹੜੀ ਚੀਜ਼ ਮੇਰੇ ਵਾਸਤੇ ਨੁਕਸਾਨਦਾਇਕ ਹੈ, ਮੇਰੇ ਕੰਟਰੋਲ ਤੋਂ ਬਾਹਰ, ਉਹਨੂੰ ਆਪਣੇ ਘਰ 'ਚ ਬਰਦਾਸ਼ਤ ਮੈਂ। ਤਾਂ ਹੁਣ ਜਰਾ ਸੋਚੋ ਫਿਰ, ਜੇ ਈਸ਼ਵਰ ਸਾਡੇ ਅੰਦਰ ਹੈ, ਪਰਮਾਤਮਾ ਸਾਡੇ ਅੰਦਰ ਹੈ, ਤਾਂ ਫਿਰ ਇਹ ਗ੍ਰਹਿ ਕਿਹਦੇ ਬਣਾਏ ਹੈ? ਇਹ ਚੰਦ ਸੂਰਜ ਸਿਤਾਰੇ ਕਿਹਦੇ ਬਣਾਏ ਹੈ? ਤਾਂ ਜੇ ਮੰਨ ਹੀ ਲਿਆ ਉਹ ਮੇਰੇ ਅੰਦਰ ਬੈਠਾ ਔਰ ਮੈਨੂੰ ਵਿਸ਼ਵਾਸ ਹੈ ਉਸ ਮਾਲਿਕ ਤੇ, ਉਹ ਪਰਮਾਤਮਾ ਤੇ ਕਿ ਜਿਸ ਨੇ ਮੈਨੂੰ ਬਣਾਇਆ, ਹਰ ਸ਼ੈ ਬਣਾਈ ਹੈ, ਉਹ ਮੇਰੇ ਅੰਦਰ ਹੈ, ਤਾਂ ਜੇ ਉਹ ਮੇਰੇ ਅੰਦਰ ਹੈ ਤਾਂ ਉਹਦੀ ਬਣਾਈ ਕੋਈ ਚੀਜ਼ ਮੇਰਾ ਬੁਰਾ ਕਰ ਹੀ ਨਹੀਂ ਸਕਦੀ, ਮੇਰੇ ਵਾਸਤੇ ਬੁਰੀ ਹੋ ਹੀ ਨਹੀਂ ਸਕਦੀ, ਕਿਉਂਕਿ ਜਿਸ ਮਾਲਿਕ ਨੇ ਸਭ ਕੁਝ ਬਣਾਇਆ ਉਹ ਕੋਈ ਬਾਹਰ ਨਹੀਂ ਬੈਠਾ, ਉਹ ਤਾਂ ਮੇਰੇ। ਤਾਂ ਹੀ ਕਹਿੰਦੇ ਕਿ ਆਪਣੀ ਮੈਂ ਨੂੰ ਸਾਫ਼ ਕੀਤਾ ਫਿਰ ਤੂੰ ਨਜ਼ਰ ਆਇਆ, ਜਦੋਂ ਆਪਣਾ ਆਪ ਗਵਾਇਆ ਤਾਂ ਸ਼ੋ ਪਾਇਆ, ਫਿਰ ਉਹ ਸ਼ੋ, ਉਹ ਪਰਮਾਤਮਾ ਪ੍ਰਭੂ ਨਜ਼ਰ ਆਇਆ ਕਿ ਉਹ ਪਰਮ ਸ਼ਕਤੀਸ਼ਾਲੀ ਤਾਂ ਮੇਰੇ ਅੰਦਰ ਹੀ ਬੈਠਾ ਸੀ। ਔਰ ਫਿਰ ਕਵਾਂਗੇ, ਕਈ ਵਾਰ ਬੜੀ ਸਾਨੂੰ ਹੈਰਾਨੀ ਹੁੰਦੀ ਕਿ ਜਦੋਂ ਬੰਦਾ ਆਪਣੇ ਆਪ ਤੇ, ਆਪਣੇ ਅੰਦਰ ਬੈਠੇ ਭਗਵਾਨ ਤੇ, ਪ੍ਰਭੂ ਪਰਮਾਤਮਾ ਤੇ ਭਰੋਸਾ ਕਰਨ ਦੀ ਬਜਾਏ ਨਾ ਆ ਨਗਾਂ ਤੇ ਭਰੋਸਾ ਕਰ ਲੈਂਦਾ, ਸਵਾ ਰੱਤੀ ਦਾ ਪਾ ਲਓ, ਆ ਸਵਾ ਦੋ ਰੱਤੀ ਦਾ ਪਾ ਲਓ, ਸਵਾ ਪੰਜ ਰੱਤੀ ਦਾ ਪਾ ਲਓ, ਪੰਜ ਰੱਤੀਆਂ ਨੇ ਕੀ ਕਰਨਾ, ਐਡਾ ਵੱਡਾ ਰੱਬ, ਐਡੀ ਵੱਡੀ ਸ਼ਕਤੀ ਤੇਰੇ ਅੰਦਰ ਬੈਠੀ ਹੈ। ਸਮਝ ਰਹੇ ਹੋ ਕਿ ਨਹੀਂ? ਹੁਣ ਜਰਾ ਸੱਚ ਦੱਸਿਓ, ਜਦੋਂ ਅਸੀਂ ਇੱਕ ਅੰਗੂਠੀ ਤੇ ਭਰੋਸਾ ਕਰ ਲੈਂਦੇ ਆ ਤਾਂ ਅਸੀਂ ਆਪਣੇ ਆਪ ਨੂੰ ਛੋਟਾ ਕਰ ਦਿੰਦੇ ਆ, ਤਾਂ ਅੰਗੂਠੀ ਨੂੰ ਜਵਾਬ ਦੇ ਦਿਓ। ਤਾਂ ਹੁਣ ਬੜਾ ਕਰਨ ਦੀ ਲੋੜ ਕਿਹਨੂੰ ਹੈ? ਆਪਣੇ ਆਪ ਨੂੰ, ਆਪਣੇ ਵਿਸ਼ਵਾਸ ਨੂੰ, ਆਪਣੇ ਯਕੀਨ ਨੂੰ, ਜਾਂ ਫਿਰ ਇਹਨਾਂ ਚੀਜ਼ਾਂ ਨੂੰ? ਇਹ ਗੱਲ ਯਾਦ ਰੱਖਣਾ ਹਮੇਸ਼ਾ, ਕਿਉਂਕਿ ਇਹ ਚੀਜ਼ਾਂ ਹਰ ਇੱਕ ਜਗ੍ਹਾ ਨਹੀਂ ਸਮਝਾਈਆਂ ਜਾਣੀਆਂ। ਫਿਰ ਕਵਾਂਗੇ, ਤੁਹਾਨੂੰ ਅਸੀਂ ਕਿਉਂ ਦੱਸ ਰਹੇ ਹਾਂ? ਕਿਉਂਕਿ ਜਦੋਂ ਅਸੀਂ ਆਪਣੇ ਅੰਦਰ ਦੇਖਦੇ ਹਾਂ ਤਾਂ ਅਸੀਂ ਕੋਈ ਗੱਲ ਕਹੀਦੀ, ਜਿੱਦਾਂ ਇੱਕ ਸ਼ੇਰ ਬੋਲੀਦਾ ਹੈ ਨਾ ਕਿ फकीरी मिजाज हूं मैं, अपना अंदाज सबसे जुदा रखता हूं, लोग ढूंढते हैं मंदिर मस्जिद में, मैं अपने दिल में खुदा रखता हूं। ਕਿ ਜਿਹਨੂੰ ਲੋਕ ਮੰਦਰਾਂ ਮਸਜਿਦਾਂ 'ਚ ਲੱਭਦੇ ਐ, ਉਹ ਰੱਬ ਤਾਂ ਤੁਹਾਡੇ ਅੰਦਰ ਹੈ। ਔਰ ਇਹ ਗੱਲ ਸਿਰਫ ਸਾਡੀ ਨਹੀਂ ਹੈ, ਤੁਹਾਡੀ ਵੀ ਹੈ ਕਿ ਤੁਹਾਡੇ ਅੰਦਰ ਹੈ ਪ੍ਰਮਾਤਮਾ। ਅਸੀਂ ਚਾਹੁੰਦੇ ਕਿ ਉਹ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੋ। ਜਦੋਂ ਤੁਸੀਂ ਆਪਣੇ ਰੱਬ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੇ ਸਾਰੇ ਵਹਿਮ ਭਰਮ ਡਰ ਖਤਮ ਹੋ ਜਾਂਦੇ ਹੈ, ਕਿਉਂਕਿ ਤੁਹਾਨੂੰ ਪਤਾ ਕਿ ਸਰਵ ਸ਼ਕਤੀਸ਼ਾਲੀ ਪਰਮਾਤਮਾ ਤਾਂ ਮੇਰੇ ਅੰਦਰ ਬੈਠਾ ਹੈ। ਔਰ ਫਿਰ ਕਵਾਂਗੇ, ਉੱਤੇ ਵਿਸ਼ਵਾਸ ਕਰਨਾ ਸਿੱਖੋ, ਕਿਉਂਕਿ ਏਕ ਈਸ਼ਵਰ ਪੇ ਵਿਸ਼ਵਾਸ, ਜਿੱਦਾਂ ਦੱਸਿਆ ਨਾ ਮੌਲਾਨਾ ਰੂਮੀ ਨੇ ਕਿ ਇੱਕ ਰੱਬ ਤੇ, ਇੱਕ ਭਗਵਾਨ ਤੇ, ਇੱਕ ਉਹ ਖੁਦਾ ਤੇ ਵਿਸ਼ਵਾਸ ਹਰ ਮੁਸ਼ਕਿਲ ਦਾ ਹੱਲ ਕਰ ਸਕਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਮੁਸ਼ਕਿਲ ਕੀ ਹੈ? ਜੀਵਨ 'ਚ ਕੋਈ ਬਿਮਾਰੀ ਹੋਵੇ, ਉਹ ਵੀ ਮੁਸ਼ਕਿਲ ਲੱਗਦੀ ਹੈ। ਮੇਰਾ ਕੰਮ ਨਹੀਂ ਚੱਲਦਾ, ਮੁਸ਼ਕਿਲ ਲੱਗਦੀ ਹੈ। ਜਾਂ ਮੇਰੇ ਜੀਵਨ 'ਚ ਆਹ ਪ੍ਰੋਬਲਮ ਹੈ, ਮੈਨੂੰ ਸਫਲਤਾ ਨਹੀਂ ਮਿਲਦੀ, ਮੁਸ਼ਕਿਲ ਲੱਗਦੀ ਹੈ। ਹੁਣ ਚਾਹੇ ਕੋਈ ਵੀ ਮੁਸ਼ਕਿਲ ਹੋਵੇ, ਜਦੋਂ ਤੁਸੀਂ ਇੱਕ ਵਿਸ਼ਵਾਸ ਕਰ ਲਵੋ ਕਿ ਮੇਰੇ ਅੰਦਰ ਪਰਮ ਸ਼ਕਤੀ ਬੈਠੀ ਹੈ, ਮੇਰੇ ਅੰਦਰ ਪਰਮ ਸ਼ਕਤੀਸ਼ਾਲੀ ਪਰਮਾਤਮਾ ਬੈਠਾ ਹੈ, ਤਾਂ ਜੇ ਮੇਰਾ ਮਾਲਿਕ ਮੇਰੇ ਅੰਦਰ ਹੈ, ਉਹ ਸ਼ਕਤੀ ਦਾ ਦਾਤਾ ਮੇਰੇ ਅੰਦਰ ਹੈ, ਤਾਂ ਕੋਈ ਕੰਮ ਮੇਰੇ ਵਾਸਤੇ ਮੁਸ਼ਕਿਲ ਕਦੀ, ਕਹਿ ਦਿਓ, ਹੋ ਹੀ ਨਹੀਂ ਸਕਦਾ। ਔਰ ਫਿਰ ਵੀ ਕਵਾਂਗੇ ਕਿ ਕੋਈ ਕੰਮ ਮੁਸ਼ਕਿਲ ਨਹੀਂ ਹੈ, ਪਰ ਜਦੋਂ ਕੋਈ ਵੀ ਕੰਮ ਪਹਿਲੀ ਦੂਜੀ ਵਾਰ ਕਰੀਏ ਤਾਂ ਥੋੜੀ ਪ੍ਰੋਬਲਮ ਆਂਦੀ ਹੈ, ਪਰ ਉਹ ਮੁਸ਼ਕਿਲ ਨਹੀਂ ਹੈ। ਇਹਦਾ ਮਤਲਬ ਹੈ ਉੱਥੇ ਪ੍ਰੈਕਟਿਸ ਦੀ ਲੋੜ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਅੱਜ ਅਸੀਂ ਕਿਸੇ ਵੀ ਬੜੇ ਤੋਂ ਬੜੇ ਖਿਡਾਰੀ ਨੂੰ ਦੇਖ ਲਈਏ, ਚਲੋ ਫਰਜ਼ ਕਰੋ ਸਚਿਨ ਤੰਦੂਲਕਰ ਦੀ ਗੱਲ ਕਰੀਏ ਕਿ ਕ੍ਰਿਕਟ ਵਿੱਚ ਛੱਕੇ ਮਾਰਦਾ ਹੈ, ਪਰ ਕਦੀ ਨਾ ਕਦੀ ਪਹਿਲੀ ਵਾਰ ਉਹਨਾਂ ਬੈਟ ਫੜਿਆ ਹੋਵੇਗਾ ਤਾਂ ਜਾਂਦੇ ਨਹੀਂ ਛੱਕੇ ਨਹੀਂ ਮਾਰੇ ਹੋਣਗੇ। ਪਹਿਲਾਂ ਪ੍ਰੈਕਟਿਸ ਕਰਨੀ ਪਈ ਉਹਨੂੰ, ਕਿੰਨੀ ਮਿਹਨਤ ਕਰਨੀ ਪਈ ਉਹਨੂੰ। ਚਾਹੇ ਕੋਈ ਵੀ ਕਿਸੇ ਵੀ ਫੀਲਡ 'ਚ ਲੈ ਲਈਏ ਅਸੀਂ। ਬੋਲੋ, ਸਮਝਦੇ ਹੋ ਕਿ ਨਹੀਂ? ਹਰ ਫੀਲਡ ਦੇ ਵਿੱਚ ਪਹਿਲਾਂ ਇੱਕ ਉਹ ਵੀ ਟਾਈਮ ਹੁੰਦਾ ਜਦੋਂ ਬੰਦਾ ਡਰਦਾ ਹੈ ਕਿ ਇਹ ਕੰਮ ਹੋਣਾ ਨਹੀਂ ਹੈ। ਪਰ ਜੇ ਡਰ ਕੇ ਰੁਕ ਜਾਵੇ, ਕੋਸ਼ਿਸ਼ ਹੀ ਨਾ ਕਰੇ, ਤਾਂ ਫਿਰ ਕਦੀ ਹੁੰਦਾ ਹੀ ਨਹੀਂ ਹੈ। ਪਰ ਜੇ ਬੰਦਾ ਕਹਿੰਦਾ ਠੀਕ ਹੈ, ਮੈਨੂੰ ਡਰ ਲੱਗਦਾ ਹੈ, ਪਰ ਮੈਂ ਕੋਸ਼ਿਸ਼ ਕਰਨੀ ਹੈ, ਹਾਰ ਨਹੀਂ ਮੰਨਣੀ, ਉਹ ਆਪਣੇ ਡਰ ਦਾ ਸਾਹਮਣਾ ਕਰਦਾ ਹੈ, ਕੋਸ਼ਿਸ਼ ਕਰਦਾ ਹੈ, ਤਾਂ ਫਿਰ ਕਹਾਵਤ ਹੈ ਕਿ ਡਰ ਕੇ ਆਗੇ ਕੀ ਹੁੰਦਾ? ਡਰ ਤੋਂ ਅੱਗੇ। ਹੁਣ ਤੁਸੀਂ ਜਿੱਤਣਾ ਚਾਹੁੰਦੇ ਹੋ ਤਾਂ ਅੱਜ ਤੋਂ ਡਰ ਛੱਡੋ ਪਹਿਲਾਂ।